ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਦੋ ਸੌ ਕਿਲੋਮੀਟਰ ਦੂਰ ਤੋਂ ਬਾਈ ਆਪਣੇ ਕੋਲੇ ਸੈੱਟ ਲੈਣ ਵਾਸਤੇ ਆਏ ਨੇ ਤੇ ਆਜੋ ਆਪਾਂ ਤੁਹਾਨੂੰ ਦਿਖਾ ਦਈਏ ਕਿਹੜਾ ਸੈੱਟ ਲੈ ਕੇ ਜਾ ਰਹੇ ਆ ਬਾਈ। ਬਾਰਾਂ ਇੰਚੀ ਦੇ ਵਿੱਚ ਦੋ ਬੇਸਾਂ ਲੱਗੀਆਂ ਹੋਈਆਂ, ਛੇ ਸਪੀਕਰ ਛੇ ਇੰਚੀ, ਤੇ ਬਾਕੀ ਆਪਾਂ ਬਾਈ ਨੂੰ ਫਿਟਿੰਗ ਕਰਨ ਵਾਸਤੇ ਲੇਜ਼ਰ ਪੱਤੀਆਂ, ਛੇ ਵਾਲਾ ਮੋਨੋ ਤੇ ਮੋਨੋ ਟੂਲ, ਸੋਲਾਂ ਜੀਬੀ ਦੀ ਪੈਨ ਡਰਾਈਵ, ਜਿਹਨੀ ਹੋਈ ਆਪਾਂ ਬੈਰਿੰਗ ਬਣਾ ਕੇ ਦਿੱਤੀ ਆ ਬਾਈ ਨੂੰ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਕੁਲਵੰਤ ਸਿੰਘ ਨਾਮ ਆਪਣਾ।
ਤੇ ਪਿੰਡ ਬਾਈ?
ਪਿੰਡ ਬੁੱਢੇ ਜੋੜ ਕੋਲ ਢਾਣੀ ਚਾਰ ਬੀਪੀ,
ਚਾਰ ਬੀਪੀ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਸ੍ਰੀ ਗੰਗਾਨਗਰ।
ਠੀਕ ਆ ਬਾਈ ਜੀ। ਤੇ ਆਪਣੇ ਕੋਲੇ ਬਾਈ ਇੰਨੀ ਦੂਰ ਕਿਵੇਂ?
ਇੰਸਟਾ ਤੇ ਤੁਹਾਡੀ ਵੀਡੀਓ ਦੇਖੀ ਸੀ।
ਠੀਕ ਹੈ, ਤੇ ਚੰਗਾ ਲੱਗਾ ਹੈ?
ਆਪਾਂ ਨੂੰ ਤੁਹਾਡਾ ਕੰਮ ਵਧੀਆ ਲੱਗਿਆ।
ਠੀਕ ਹੈ,
ਸਾਡੇ ਪਰ ਦਿੱਕਤ ਲਾਉਂਦੇ ਪਰ ਫਿਟਿੰਗ ਨਹੀਂ ਕਰਕੇ ਦਿੰਦੇ।
ਠੀਕ ਹੈ ਬਾਈ ਜੀ। ਤੇ ਆਪਾਂ ਤੁਹਾਨੂੰ ਸੈੱਟ ਚਲਾ ਕੇ ਦਿਖਾਇਆ ਤੇ ਕਿਵੇਂ ਲੱਗੀ ਇਹਦੀ ਬਾਜ ਬੇਸ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ।
ਵਧੀਆ, ਠੀਕ ਹੈ। ਤੇ ਬਾਕੀ ਆ ਫਿਟਿੰਗ ਜਿੰਨੀ ਤੁਹਾਨੂੰ ਆਪਾਂ ਬਣਾ ਕੇ ਦਿੱਤੀ ਆ, ਸੌਖੇ ਤਰੀਕੇ ਨਾਲ ਹੋ ਜਾਊਗੀ?
ਹੋ ਜੂਗੀ ਤਾਂ ਮੈਂ ਠੀਕ ਹੈ।
ਠੀਕ ਹੈ ਬਾਈ ਜੀ। ਤੇ ਬਾਈਆਂ ਨੂੰ ਆਪਾਂ ਸੈੱਟ ਤਿਆਰ ਕਰਕੇ ਦਿੱਤਾ। ਜੇ ਤੁਸੀਂ ਵੀ ਇਸ ਤਰ੍ਹਾਂ ਸੈੱਟ ਮੰਗਵਾਉਣਾ ਆਨਲਾਈਨ ਤਾਂ ਵੀ ਆਪਾਂ ਭੇਜ ਸਕਦੇ ਹਾਂ। ਜੇ ਤੁਸੀਂ ਖੁਦ ਆ ਕੇ ਦੁਕਾਨ ਤੋਂ ਉੱਤੇ ਆ ਕੇ ਲੈ ਕੇ ਜਾਣਾ ਤਾਂ ਲਿਜਾ ਸਕਦੇ ਹੋ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।